ਇਸ ਵੇਲੇ ਜੀ ਪੁਲਿਸ ਫੋਰਸ ਆਈ ਇੱਥੇ ਤੇ ਤੁਹਾਨੂੰ ਮੈਂ ਦੱਸ ਦੇਣਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਤਿੰਨ ਦੁਕਾਨਾਂ ਤੇ ਚੋਰੀ ਹੋ ਗਈ ਤੇ ਪੁਲਿਸ ਜਿਹੜੀ ਆ ਘੁੰਮਦੀ ਆ ਕਹਿੰਦੇ, ਪਰ ਲੱਗਦਾ ਨਹੀਂ ਕਿ ਘੁੰਮਦੀ ਆ। ਤੇ ਇਸ ਵੇਲੇ ਤਿੰਨ ਦੁਕਾਨਾਂ ਨੇ, ਜਿਹਦੇ ਵਿੱਚ ਇੱਕ ਇਹ ਆ ਤੇ ਦੋ ਡੇਅਰੀ ਆ। ਇਹ ਹੈਗੀ ਆ ਮਨੀ ਐਕਸਚੇਂਜਰ ਦੀ ਤੇ ਦੋ ਦੁੱਧ ਦੀਆਂ ਡੇਅਰੀਆਂ, ਜਿਨ੍ਹਾਂ ਦੇ ਸੇਮ ਟੂ ਸੇਮ ਸਾਰੇ ਵਾਰਦਾਤ ਇੱਕੋ ਤਰ੍ਹਾਂ ਦੀ ਹੋਈ ਆ। ਤੇ ਇਸ ਵੇਲੇ ਮਰਦਿਆਂ ਮੇਰੇ ਨਾਲ ਸੋਨੂ ਆ, ਹੋਰ ਵੀ ਹੈਗੇ ਨੇ ਤੇ ਹਾਲਾਤ ਬੱਤਰ ਹੋ ਗਏ, ਡੇਰੇ 'ਚ ਚੋਰੀਆਂ ਹੋਣ ਲੱਗ ਪਈਆਂ। ਹੁਣ ਤੇ ਪੁਲਿਸ ਫੋਰਸ ਆਈ ਹੈ ਜ਼ਰੂਰ, ਬਾਕੀ ਦੇਖਦੇ ਆ ਹੋਰ ਕੀ ਗੱਲਬਾਤ ਹੈਗੀ। ਸਵੇਰ ਦਾ ਸਮਾਂ। ਇਸ ਵੇਲੇ ਜੀ ਅਸੀਂ ਮਾਨ ਸਾਹਿਬ ਦੀ ਡੇਅਰੀ ਤੇ ਆਏ ਆ ਤੇ ਮਾਨ ਸਾਹਿਬ ਇਹ ਨੇ, ਇਹਨਾਂ ਦੀ ਦੁਕਾਨ 'ਚ ਵੀ ਚੋਰੀ ਹੋ ਗਈ ਤੇ ਇੱਥੇ ਵੀ ਬੈਟਰਾ ਇਹਨਾਂ ਦਾ ਲੈ ਗਏ ਤੇ ਗੱਲੇ 'ਚੋਂ ਪੈਸੇ ਪੂਸੇ ਲੈ ਗਏ। ਕਿੰਨੇ ਪੈਸੇ ਲੈ ਗਏ ਮਾਨ ਸਾਹਿਬ ਤੁਹਾਡੇ? 3-4 ਹਜ਼ਾਰ ਰੁਪਏ ਇਹਨਾਂ ਦਾ ਲੈ ਗਏ ਤੇ 10-15 ਹਜ਼ਾਰ ਦਾ ਕਮ ਸੇ ਕਮ ਬੈਟਰਾ ਹੋਣਾ।
ਜੂਸ ਦੀਆਂ ਬੋਤਲਾਂ ਲੈ ਗਏ, ਦੋ ਠੰਡੇ ਲੈ ਗਏ।
ਠੰਡੇ ਠੁੰਡੇ ਉਹ ਤੇ ਚਲੋ ਖਾਣ ਪੀਣ ਨੂੰ ਲੈ ਗਏ ਨਾ। ਤੇ ਨੁਕਸਾਨ ਇਹਨਾਂ ਦਾ ਵੀ ਕਾਫੀ ਹੋ ਗਿਆ ਤੇ ਮਾਨ ਸਾਹਿਬ ਬੈਠੇ ਇੱਥੇ ਤੇ ਇਹਨਾਂ ਦਾ ਵੀ ਸੇਮ ਟੂ ਸੇਮ ਹੀ ਕੁੰਡਾ ਇਹਨਾਂ ਨੇ ਤੋੜਿਆ, ਜਿਸ ਤਰ੍ਹਾਂ ਦੂਸਰੀਆਂ ਦੁਕਾਨਾਂ 'ਚ ਟੁੱਟਾ ਵਾ। ਇਸ ਵੇਲੇ ਜੀ ਅਸੀਂ ਮੰਗੜ ਸਾਹਿਬ ਦੀ ਦੁਕਾਨ ਤੇ ਮੌਜੂਦ ਹੋ ਗਏ। ਮੰਗੜ ਸਾਹਿਬ ਦੀ ਦੁਕਾਨ ਤੇ ਵੀ ਇਸ ਤਰ੍ਹਾਂ ਹੀ ਤਾਲੇ ਤੋੜੇ, ਜਿਸ ਤਰ੍ਹਾਂ ਦੂਸਰੀਆਂ ਦੁਕਾਨਾਂ ਤੇ ਤੋੜੇ ਆ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਉੱਥੇ ਜੀ ਕੈਮਰਾ ਲੱਗਾ ਸੀ, ਕੈਮਰਾ ਲਾਹ ਕੇ ਲੈ ਗਏ, ਤੋੜ ਹੀ ਦਿੱਤਾ ਬਿਲਕੁਲ, ਛਤਰੀ ਰਹਿ ਗਈ ਆ। ਤੇ ਇਹਨਾਂ ਦਾ ਗੱਲਾ ਗੁੱਲਾ ਸਵੇਰੇ ਇੱਥੇ ਪਿਆ ਦਾ ਸੀ ਤੇ ਆਹ ਵੀ ਗੱਲਾ ਜਿਹੜਾ ਫੋਲਿਆ ਗਿਆ ਦਾ ਸੀ ਇੱਥੇ, ਆਹ ਵੀ ਫੋਲਤਾ ਸੀ ਇਹਨਾਂ ਨੇ ਪੂਰਾ। ਤੇ ਨੁਕਸਾਨ ਪਤਾ ਨਹੀਂ ਕਿੰਨਾ ਕੁ ਹੋਇਆ। ਇਸ ਤਰ੍ਹਾਂ ਹੋਇਆ ਜੀ, ਮੇਲਾ ਚੱਲ ਰਿਹਾ ਆ, ਪੁਲਿਸ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਪੁਲਿਸ ਦੀ ਗੱਲ ਕਰੀਏ, ਪੁਲਿਸ ਕਹਿੰਦੀ ਜੀ ਸਾਡੇ ਪੁਲਿਸ ਵਾਲੇ ਮੁਲਾਜ਼ਮ ਪੂਰੀ ਤਰ੍ਹਾਂ ਘੁੰਮ ਰਹੇ ਨੇ, ਪਰ ਡੇਰੇ ਦੇ ਵਿੱਚ ਤਿੰਨ ਦੁਕਾਨਾਂ ਟੁੱਟ ਗਈਆਂ, ਤਿੰਨਾਂ ਦੀ same to same technique same ਆ ਕਿ ਦੁਕਾਨਾਂ ਜਿਸ ਤਰੀਕੇ ਨਾਲ ਤੋੜੀਆਂ ਗਈਆਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਸ ਵੇਲੇ ਮੇਲਾ ਚੱਲ ਰਿਹਾ, ਮੇਲੇ 'ਚ ਭਾਰੀ ਨੁਕਸਾਨ ਦੁਕਾਨਦਾਰਾਂ ਦਾ ਹੋ ਗਿਆ। ਕਮ ਸੇ ਕਮ ਕਹਿ ਲਈਏ ਕਿ ਕਿਸੇ ਦਾ 20,000, ਕਿਸੇ ਦਾ 16,000 ਤੇ ਕਿਸੇ ਦਾ 50,000। ਤੇ ਬੜੇ ਬੱਤਰ ਹਾਲਾਤ ਹੋ ਗਏ ਅੱਜ ਦੇ ਦਿਨ। ਤੇ ਦਿਨ ਕਾਹਦਾ ਆ? ਇਹ ਨੇ ਜੀ ਸਾਡੇ ਮੰਗੜ ਸਾਹਿਬ, ਜਿਨ੍ਹਾਂ ਦੀ ਦੁਕਾਨ 'ਚ ਚੋਰੀ ਹੋਈ। ਦੁਕਾਨ ਹੈ ਜੀ ਮੰਗੜ ਡੇਅਰੀ।